ਬੀੜੀਆਂ ਨੂੰ ਕਰ ਲੈ ਤੂੰ ਬੰਦ ਨੀ, ਬੀੜੀਆਂ ਨੂੰ ਕਰ ਲੈ ਤੂੰ ਬੰਦ ਨੀ, ਪੀਲਾ ਜੱਗ ਪਾਉਣ ਵਾਲੀ ਏ ਮੈਂ ਨਾ, ਮੈਂ ਨਾ, ਤੇ ਸੀਨੇ ਨੂੰ ਅੱਗ ਲਾ ਕੇ ਕੀ ਲੈਣਾ। ਬੀੜੀਆਂ ਨੂੰ ਕਰ ਲੈ ਤੂੰ, ਬੀੜੀਆਂ ਤਾਂ ਫੇਰ ਹੀ ਬੰਦ ਕਰਾਂਗੇ ਪਹਿਲਾਂ। ਉਹ ਦੁੱਲਿਆ, ਇੱਧਰ ਗੱਲ ਸੁਣ।
ਹਾਂਜੀ ਪਾਪਾ ਜੀ। ਹਾਂਜੀ।
ਓਏ ਪਰਸੋਂ ਪ੍ਰੋਗਰਾਮ ਕਰਨ ਗਏ ਸੀ ਤੇ ਤੂੰ ਢੋਲਕੀ ਭੁੱਲ ਹੀ ਗਿਆ।
ਹਾਂਜੀ। ਉਹ ਮੈਂ ਢੋਲ ਲੈ ਕੇ ਗਿਆ ਸੀ ਜੀ।
ਉਹ ਢੋਲ ਸਿਰ 'ਚ ਮਾਰਨਾ, ਜਿੱਥੇ ਢੋਲਕੀ ਕੰਮ ਕਰਦੇ ਢੋਲ ਕੰਮ ਕਿਵੇਂ ਕਰੂਗਾ? ਜਿੱਥੇ ਬੁੜੀ ਕੰਮ ਕਰਦੇ ਬੁੜਾ ਕੰਮ ਕਿਵੇਂ ਕਰੂਗਾ? ਸਿਆਣੇ ਬਣਿਆ ਕਰੋ, ਢੋਲਕੀ ਬੁੜਾ ਢੋਲਕੀ ਨਾਲ ਲੈ ਜਾਇਆ ਕਰੋ।
ਅਗਲੇ ਪ੍ਰੋਗਰਾਮ ਤੇ ਢੋਲ ਲੈ ਕੇ ਚੱਲਾਂਗੇ ਜੀ।
ਹਾਂ ਕਾਕਾ, ਭੁੱਲਣਾ ਨਹੀਂ ਗਾ, ਮੈਂ ਦੱਸਾਂ।
ਠੀਕ ਹੈ ਜੀ।
ਤੇ ਨਾਲੇ ਗੱਲ ਸੁਣ, ਇੱਕ ਮਿੰਟ ਯਾਰ, ਇੱਕ ਮਿੰਟ। ਹੈਲੋ, ਹਾਂ ਹਾਂ, ਕੀ ਗੱਲ ਹੈ ਬਈ? ਮਸਤਾਨਾ ਬੋਲ ਰਿਹਾ ਹੈ। ਪ੍ਰੋਗਰਾਮ ਕਰਾਉਣਾ? ਅਸੀਂ ਪ੍ਰੋਗਰਾਮ ਹੀ ਕਰਦੇ, ਹੋਰ ਕੀ ਕਰਦੇ? ਹੋਰ ਅਸੀਂ ਘਰੇ ਖੇਡਾਂ ਪਾਉਂਦੇ ਹਾਂ। ਹਾਂ, ਆ ਕੀ ਪ੍ਰੋਗਰਾਮ ਕੀ ਹੈ ਤੁਹਾਡਾ? ਮੁੰਡੇ ਦਾ ਜਨਮ ਦਿਨ ਹੈ। ਮੁੰਡੇ ਦਾ ਜਨਮ ਦਿਨ ਕਦੋਂ ਹੈ? ਚੌਦਾਂ ਮਾਰਚ ਦਾ। ਠੀਕ ਹੈ, ਚੌਦਾਂ ਮਾਰਚ ਨੂੰ ਅਸੀਂ ਕਰ ਦਿਆਂਗੇ ਪ੍ਰੋਗਰਾਮ। ਤੇ ਤੁਸੀਂ ਮਾੜਾ ਮੈਨੂੰ ਐਂ ਦੱਸੋ ਵੀ ਹੋਰ ਬਈ ਘਰ 'ਚ ਸਭ ਠੀਕ ਠਾਕ ਹੈ ਨਾ? ਮਤਲਬ ਠੀਕ, ਉਹਦੇ ਭੰਗੜਾ ਭੁੰਗੜਾ ਪਊਗਾ? ਹੈਂ, ਕੀ ਕਿਹਾ? ਬੁੜੀ ਬਿਮਾਰ ਹੈ? ਬੁੜੀ ਬਿਮਾਰ ਹੈ ਤੇ ਉਧਰੋਂ ਤੁਸੀਂ ਜਨਮ ਦਿਨ ਮਨਾਉਣਾ ਹੈ। ਜਾਂ ਤਾਂ ਫਿਰ ਐਂ ਕਰੋ, ਜੇ ਬੁੜੀ ਬਾਹਲੀ ਬਿਮਾਰ ਹੈ, ਪਹਿਲਾਂ ਬੁੜੀ ਨੂੰ ਮੁੱਕ ਜਾਣ ਤੇ ਫਿਰ ਜਨਮ ਦਿਨ ਮਨਾ ਲਾਂਗੇ। ਓਹੋ, ਮੈਂ ਤਾਂ ਗੱਲ ਕਰਦਾ, ਗੁੱਸੇ ਦੀ ਗੱਲ ਨਹੀਂ ਹੈ ਜੇ ਵੀ ਜੇ ਬੁੜੀ ਨੂੰ ਮੁੱਕ ਜਾਣ ਤੇ ਫਿਰ ਜਨਮ ਦਿਨ ਕਿਤੇ ਵਿੱਚ ਪੰਗਾ ਨਾ ਪਾ ਕੇ ਬਹਿ ਜੇ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੂੰ ਪਾਸੇ ਕਰ ਦਿਆਂਗੇ। ਭਾਈ ਸੋਡਾ ਲੱਗੂਗਾ ਸਤਾਰਾਂ ਸੌ ਰੁਪਈਆ, ਪੰਦਰਾਂ ਸੌ ਰੁਪਈਆ ਖਰਚੇ ਦਾ, ਦੋ ਰੁਪਇਆ ਦੋ ਸੌ ਰੁਪਈਆ ਟਾਇਰ ਪੈਂਚਰ ਹੋ ਜਾਂਦੀ ਹੈ, ਡਿੱਗ ਪੈਂਦੀ ਹੈ, ਖਾਣੇ ਖਾਣ ਦਾ। ਐਦੂ ਘੱਟ ਲੈਣਾ ਨਹੀਂ ਗਾ। ਨਾ ਨਾ ਨਾ, ਪੰਦਰਾਂ ਸੌ ਨਹੀਂ ਲੈਣਾ, ਸਤਾਰਾਂ ਸੌ ਰੁਪਈਆ। ਨਿੱਕੇ ਜਿਹੇ ਬੰਦੇ ਆ, ਨਿੱਕਾ ਜਿਹਾ ਕੰਮ ਕਰਦੇ ਆ। ਜੇ ਤੁਹਾਨੂੰ ਚਾਹੀਦਾ ਤਾਂ ਭਾਈ ਸਾਹਿਬ ਸਾਨੂੰ ਸਾਈ ਫੜਾ ਜਾਓ, ਪਰਸੋਂ ਮੁੰਡਾ ਸਾਡਾ ਦੁੱਲਾ ਇੱਥੇ ਹੋਊਗਾ ਤੇ ਆਪਦਾ ਕੰਮ ਕਰ ਤੇ ਅਸੀਂ ਮੌਕੇ ਤੇ ਪਹੁੰਚ ਜਾਵਾਂਗੇ। ਠੀਕ ਹੈ ਨਾ?
ਠੀਕ ਹੈ ਜੀ।
ਚਲ ਠੀਕ ਹੈ ਭਾਈ, ਠੀਕ ਹੈ। ਉਹ ਵੀ ਸੱਚ ਗੱਲ ਸੁਣ, ਉਹ ਆਪਣੇ ਬੰਦੇ ਨੂੰ ਇੱਕ ਰਿਹਰਸਲ ਤੇ ਬੁਲਾਇਆ ਸੀ ਆਪਾਂ।
ਹਾਂਜੀ। ਭੱਲਾ ਜੀ,
ਭੱਲੇ ਨੂੰ ਬੁਲਾ,
ਹਾਂਜੀ
ਆਓ ਜੀ।
ਭੱਲੇ ਨੂੰ ਬੁਲਾ। ਓਏ ਭੱਲਿਆ, ਗੱਲ ਸੁਣ, ਇਹ ਪੈਰੀਂ ਹੱਥ ਲਾਉਣ ਦੀ ਗੱਲ ਖਤਮ ਹੈ। ਤੂੰ ਪਹਿਲਾਂ ਆਪਦੀ ਘਰ ਵਾਲੀ ਨੂੰ ਬੁਲਾ।
ਰਾਣੋ, ਆ ਜਾ, ਆ ਜਾ ਤੁਸੀਂ।
ਹਾਂਜੀ
ਆ ਜਾਓ, ਆ ਜਾਓ, ਆ ਜਾਓ।
ਪਾਪਾ ਜੀ, ਪੈਰੀ ਪੈਣੀ ਆ।
ਓਏ ਪੈਰੀ ਤਾਂ ਰੋਜ਼ ਹੀ ਪੈਂਦੀ ਹੈ, ਤੂੰ ਸੁਬਾਹ ਸ਼ਾਮ ਪੈਰੀ ਪੈਂਦੀ ਹੋ, ਜਦੋਂ ਸਟੇਜ ਤੇ ਜਾਂਦੇ ਹੋ ਉਦੋਂ ਬੇਹਾ ਪ੍ਰੋਗਰਾਮ ਸੁਣਾ ਦਿੰਦੇ ਹੋ, ਲੋਕ ਮੁੜ ਕੇ ਹੱਸਦੇ ਨਹੀਂ ਗੇ। ਤੁਸੀਂ ਪ੍ਰੋਗਰਾਮ ਜਿਹੜਾ ਨਵਾਂ ਤਿਆਰ ਕੀਤਾ ਉਹ ਦੱਸੋ ਕਿਹੜਾ ਹੈ?
ਠੀਕ ਹੈ ਜੀ, ਨਵਾਂ ਤਿਆਰ ਹੈ।
ਹਾਂ, ਨਵਾਂ ਤਿਆਰ ਹੈ ਜਿਹੜਾ, ਉਹ ਕਰਕੇ ਦਿਖਾਓ। ਔਰ ਐ ਖੜੋ ਤੂੰ ਸਾਹਮਣੇ, ਜਿਵੇਂ ਸਟੇਜ ਆਈ ਹੈ ਮੇਰੇ ਸਾਹਮਣੇ।
ਠੀਕ ਹੈ ਜੀ।
ਹਾਂ, ਐ ਕਰੋ, ਚਲੋ ਸ਼ਾਬਾਸ਼।
ਤੇਰੇ ਲੜ ਲੱਗ ਕੇ ਤਾਂ ਮੇਰੀ ਜੂਨ ਖਰਾਬ ਹੋ ਗਈ ਆ।
ਹੈਂ, ਉਹ ਤੇਰੀ ਜੂਨ ਖਰਾਬ ਹੋ ਗਈ, ਮੇਰਾ ਤਾਂ ਸਾਰਾ ਸਾਲ ਹੀ ਖਰਾਬ ਹੋਇਆ ਪਿਆ।
ਹਾਂ, ਉਹ ਕਿਵੇਂ?
ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਾਰਾ ਸਾਰਾ ਹੀ ਸਾਲ ਖਰਾਬ।
ਠੀਕ ਹੈ, ਠੀਕ ਹੈ, ਠੀਕ, ਇਹ ਠੀਕ ਰਹੂਗਾ।
ਮੈਂ ਤਾਂ ਕਹਿੰਦੀ ਜਾਂ ਤੂੰ ਮਰ ਜਾ ਜਾਂ ਮੈਂ ਮਰ ਜਾਵਾਂ।
ਗੱਲ ਸੁਣ, ਗੱਲ ਸੁਣ, ਤੂੰ ਮਰ ਜਾ ਭਲਾ ਹਜ਼ਾਰ ਵਾਰੀ ਤੇ ਮੇਰੀ ਸੁੱਖ ਮੰਗਿਆ ਕਰ,
ਤੇਰੀ ਸੁੱਖ ਮੰਗਿਆ ਕਰਾਂ।
ਮੇਰੀ ਸੁੱਖ ਮੰਗਿਆ ਕਰ। ਜੇ ਮੈਂ ਮਰ ਗਿਆ ਨਾ ਤੇ ਮੈਥੋਂ ਜੀਂਦੇ ਤੋਂ ਤੇ ਤੇਰਾ ਕੁਝ ਬਣਨਾ ਨਹੀਂ, ਤੇ ਮਰੇ ਨੇ ਮੈਂ ਮਗਰੋਂ ਲੱਥਣਾ ਨਹੀਂ ਤੇਰੇ ਮੈਂ।
ਹਾਂ, ਹਾਏ ਸਬਰ ਵਿਚੋਲੇ ਨੂੰ, ਸਬਰ ਵਿਚੋਲੇ ਨੂੰ ਲੜ ਮਦਰੇ ਦੇ ਲਾਈ, ਸਬਰ ਵਿਚੋਲੇ ਨੂੰ ਲੜ ਮਦਰੇ ਦੇ ਲਾਈ।
ਨੀ ਮਦਰਾ ਮਿੰਨਤ ਕਰੇ, ਨੀ ਮਦਰਾ ਮਿੰਨਤ ਕਰੇ, ਨੀ ਮਦਰਾ ਮਿੰਨਤ ਕਰੇ, ਨੀ ਕਾਤੋਂ ਕਰੇ ਲੜਾਈ।
ਹਾਂ,
ਨੀ ਮਦਰਾ ਮਿੰਨਤ ਕਰੇ, ਨੀ ਕਾਤੋਂ ਕਰੇ ਲੜਾਈ। ਨੀ ਮਦਰਾ ਮਿੰਨਤ ਕਰੇ, ਨੀ ਕਾਤੋਂ ਕਰੇ ਲੜਾਈ।
ਹਾਣ ਦੀਆਂ ਸਭ ਕਰਨ ਮਖੌਲਾਂ, ਆਖਣ ਸ਼ਾਵਾ ਸ਼ਾਵਾ, ਤੇਰਾ ਮਦਰਾ ਇੰਜ ਪਿਆ ਲੱਗੇ ਜਿਉਂ ਪੀੜੀ ਦਾ ਪਾਵਾ।
ਠਹਿਰ ਠਹਿਰ ਠਹਿਰ, ਇਹ ਪੀੜ੍ਹੀ ਕੱਟ ਕੇ ਨਾ ਤੁਸੀਂ ਮੰਜੀ ਦਾ ਪਾਵਾ ਕਰ ਦਿਓ।
ਅੱਛਾ ਜੀ,
ਹਾਂ, ਕਿਉਂਕਿ ਪੀੜ੍ਹੀ ਛੋਟੀ ਹੁੰਦੀ ਹੈ ਔਰ ਨਾ ਪੀੜ੍ਹੀ ਤੋਂ ਬਹਿ ਸਕਦੇ ਹੋ ਤੇ ਪੀੜ੍ਹੀ ਦਾ ਸਟੈਂਡਰਡ ਵੀ ਨਹੀਂ ਪੜ ਰਹਿੰਦਾ।
ਠੀਕ ਹੈ ਜੀ।
ਤੁਸੀਂ ਪੀੜ੍ਹੀ ਲਿਖੀ ਕਿਉਂ?
ਕਿਆ ਬਾਤ ਪਾਪਾ ਜੀ।
ਸੁਣੋ, ਨਹੀਂ ਨਹੀਂ, ਉਹ ਬਾਤ ਹੈਗਾ ਤੇ ਠੀਕ ਹੈ, ਦੁੱਲੇ ਤੋਂ ਬੜਾ ਨਾ ਬੋਲੇ ਕਰ ਮੈਨੂੰ।
ਠੀਕ ਹੈ ਜੀ।
ਹਾਂ, ਤੇ ਇਹ ਨਾ
ਹਾਣ ਦੀਆਂ ਸਭ ਕਰਨ ਮਖੌਲਾਂ, ਆਖਣ ਸ਼ਾਵਾ ਸ਼ਾਵਾ, ਨੀ ਤੇਰਾ ਮਦਰਾ ਇੰਜ ਪਿਆ ਲੱਗੇ ਜਿਉਂ ਮੰਜੇ ਦਾ ਪਾਵਾ। ਵੇ ਗੱਲਾਂ ਵੇ ਗੱਲਾਂ ਵੇ ਗੱਲਾਂ ਸੁਣ ਸੁਣ ਕੇ ਲੂੰ ਲੂੰ ਦੇਵੇ ਦੁਹਾਈ, ਸਬਰ ਵਿਚੋਲੇ ਨੂੰ ਲੜ ਮਦਰੇ ਦੇ ਲਾਈ, ਸਬਰ ਵਿਚੋਲੇ ਨੂੰ ਲੜ ਮਦਰੇ ਦੇ ਲਾਈ।
ਜੇਕਰ ਅੜੀਏ ਮੈਂ ਹਾਂ ਮਦਰਾ, ਹੋ
ਠੀਕ ਹੈ,
ਜੇਕਰ ਅੜੀਏ ਮੈਂ ਹਾਂ ਮਦਰਾ, ਤੂੰ ਏ ਬਹੁਤੀ ਲੰਮੀ। ਹੋ ਜੇਕਰ ਅੜੀਏ ਮੈਂ ਹਾਂ ਮਦਰਾ, ਤੂੰ ਏ ਬਹੁਤੀ ਲੰਮੀ।
ਹੈਂ?
ਨੀ ਜੋ ਕਿਸੇ ਨੇ ਵਿਹੜੇ ਦੇ ਵਿੱਚ ਗੱਡੀ ਹੋਵੇ ਥੰਮੀ, ਨੀ ਜੋ ਕਿਸੇ ਨੇ ਵਿਹੜੇ ਦੇ ਵਿੱਚ ਗੱਡੀ ਹੋਵੇ ਥੰਮੀ, ਗੁੱਸਾ ਨਾ ਕਰਨੀ,
ਠੀਕ ਹੈ,
ਹਾਂ,
ਗੁੱਸਾ ਨਾ ਗੁੱਸਾ ਨਾ ਕਰਨੀ, ਤੂੰ ਕਰ ਲੈ ਸੁਲ੍ਹਾ ਸਫਾਈ। ਨੀ ਮਦਰਾ ਮਿੰਨਤ ਕਰੀ, ਨੀ ਕਾਤੋਂ ਕਰੇ ਲੜਾਈ। ਨੀ ਮਦਰਾ ਮਿੰਨਤ ਕਰੀ, ਨੀ ਕਾਤੋਂ ਕਰੇ ਲੜਾਈ। ਨੀ ਮਦਰਾ ਮਿੰਨਤ ਕਰੀ, ਨੀ ਕਾਤੋਂ ਕਰੇ ਲੜਾਈ।
ਬਸ। ਲੈ ਵੀ ਭੱਲਿਆ, ਬਾਕੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੈ ਤੇ ਤੁਸੀਂ ਬਹੁਤ ਵਧੀਆ ਪੇਸ਼ ਕੀਤਾ, ਪੇਸ਼ ਕਰੋਗੇ ਵੀ।
ਹਾਂਜੀ, ਸ਼ੁਕਰੀਆ ਜੀ। ਠੀਕ ਹੈ ਜੀ, ਸ਼ੁਕਰੀਆ।
ਪਰ ਤੁਹਾਡੇ ਕੱਪੜੇ ਜਿਹੜੇ ਮੈਂ ਬਦਲਵਾਉਂਗਾ ਉਸ ਨੂੰ ਮੈਂ ਦੱਸ ਦੂੰਗਾ।
ਠੀਕ ਹੈ ਜੀ,
ਬਾਕੀ ਗੱਲ ਇਹ ਹੈ ਵੀ ਤੁਹਾਡੇ ਝੰਡੇ ਝੁੱਲਣਗੇ,
ਠੀਕ ਹੈ।
ਅੱਛਾ ਪਾਪਾ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ।
ਆਹ ਝੰਡੇ ਐਸੇ ਝੁੱਲਣਗੇ ਕਿ ਸਭ ਤੁਸੀਂ ਮੰਨ ਜਾਓਗੇ। ਜਾਓ ਬਸ, ਪੈਰੀ ਨਾ ਬਾਅਦ ਦੱਬੋ, ਅੱਗੇ ਮੇਰੇ ਪੈਰ ਦੁਖੀ ਜਾਂਦੇ ਦਬ ਦਬ। ਜਾਓ ਜਾਓ, ਮੌਜਾਂ ਕਰੋ। ਬੰਦੇ ਠੀਕ ਹੈ, ਪ੍ਰੋਗਰਾਮ ਐਂ ਤਿਆਰ ਕਰਵਾਈ ਦੇ ਹੈ, ਨਵੇਂ ਪ੍ਰੋਗਰਾਮ ਤੇ ਕੰਮ ਜ਼ਿਆਦਾ ਬਣਦਾ।
ਠੀਕ ਹੈ ਜੀ। ਠੀਕ ਹੈ।